ਪਾਠ ਪਹਿਲਾ, ਤ੍ਰੈ ਮਾਵਾਂ। ਉਦੇਸ਼: ਮਨੁੱਖ ਨੂੰ ਉਸ ਮਾਂ ਨੂੰ ਨਹੀਂ ਭੁਲਾਉਣਾ ਚਾਹੀਦਾ ਜਿਸ ਕਰਕੇ ਉਹ ਪੜ੍ਹਾਈ ਕਰਕੇ ਬੁੱਧੀਮਾਨ ਬਣਿਆ। ਪਹਿਲੀ ਮਾਤਾ ਲక్ష్ਮੀ ਦੇਵੀ, ਜਿਸਨੇ ਜਣ ਕੇ ਅਕਲ ਸਿਖਾਈ, ਪੜ੍ਹ ਗੁੜ ਜੋਬਨ ਮਾਣ ਜਵਾਨੀ, ਉਮਰਾਂ 36 ਸਾਲ ਹੰਢਾਈ। ਉਸੇ ਦੀਆਂ ਅਸੀਸਾਂ ਲੈ ਲੈ ਭਲਿਆ ਲੋਕਾਂ ਦੀ ਛੋਹ ਪਾਈ। ਰੱਜ ਕੇ ਸੇਵਾ ਕਰਾਂ ਉਸਦੀ, ਮਨੁੱਖਤਾ ਜਿਸ ਪਾਸੋਂ ਆਈ। ਦੂਜੀ ਅੰਮਾ ਭਾਰਤ ਮਾਤਾ, ਜਿਸ ਦੀ ਮਿੱਟੀ ਮੈਨੂੰ ਜਣਿਆ, ਉਸ ਦੀ ਭਗਤੀ ਕਰਦਾ ਕਰਦਾ ਮੈਂ Punjabi ਸ਼ਾਇਰ ਬਣਿਆ। ਏਕੇ ਤੇ ਇਤਫਾਕ ਕਰਾਂਦਿਆਂ ਸਾਰੀ ਉਮਰ ਬੀਤ ਗਈ ਮੇਰੀ। ਉੜਕ ਦੁੱਧ ਵਿੱਚ ਕਾਂਜੀ ਪਾ ਗਿਆ, ਕੋਈ ਵਿਦੇਸ਼ੀ ਫਿਤਨਾ ਛਣਿਆ। ਤੀਜੀ ਮਾਂ Punjabi ਬੋਲੀ, ਬਚਪਨ ਵਿੱਚ ਮਾਂ ਪਾਸੋਂ ਸਿੱਖੀ। ਧੋਤੀ ਮਾਂਜੀ ਪਹਿਨੀ ਪਚਰੀ, ਨਜ਼ਮ ਨਸਰ ਬੋਲੀ ਤੇ ਲਿਖੀ। ਮਤਰੇਈ ਨੂੰ ਪਰਾਂ ਹਟਾ ਕੇ ਪਟਰਾਣੀ ਨੂੰ ਤਖਤ ਬਹਾਇਆ। ਇਹੋ ਜਿਹੀ ਮਨੋਹਰ ਮਿੱਠੀ ਹੋਰ ਕੋਈ ਬੋਲੀ ਨਹੀਂ ਡਿੱਠੀ। ਕੀ ਸਿੱਖਿਆ? ਆਪਣੀ ਮਾਂ, ਮਾਤ ਭਾਸ਼ਾ ਅਤੇ ਦੇਸ਼ ਨੂੰ ਸਦਾ ਪਿਆਰ ਕਰਨਾ ਅਤੇ ਸਦਾ ਇਹਨਾਂ ਦਾ ਮਾਣ ਵਧਾਉਣਾ।